ਕੀ ਲੱਗਦਾ ਸੰਗਰੂਰ ਦੀ ਹਵਾ ਇਸ ਵਾਰ ਕੀ ਕਹਿੰਦੀ ਹੈ, ਕੌਣ ਜਿੱਤੂਗਾ ਲੋਕ ਸਭਾ?
ਸੰਗਰੂਰ ਦੀ ਹਵਾ ਦੇਖੋ ਜੀ, ਬਹੁਤ ਵਧੀਆ ਜਿਹੜਾ ਬੀਜੇਪੀ ਦਾ ਸਾਨੂੰ ਇੱਥੇ ਲੱਗ ਰਿਹਾ ਰੁਝਾਨ, ਲੱਗ ਨਹੀਂ ਰਿਹਾ, ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਦਿਖ ਰਿਹਾ। ਅਸੀਂ ਦੇਖਿਆ ਕਿ ਇੱਥੋਂ ਬੀਜੇਪੀ ਦੇ ਕੈਂਡੀਡੇਟ ਅਰਵਿੰਦ ਖੰਨਾ ਜੀ ਦਾ ਜਿਸ ਦਿਨ ਪਹਿਲੇ ਦਿਨ ਰੋਡ ਸ਼ੋਅ ਸੀਗਾ, ਤਕਰੀਬਨ ਤੁਸੀਂ ਇਹ ਲੱਗੋ ਵੀ ਦੋ ਤੋਂ ਤਿੰਨ ਹਜ਼ਾਰ ਬੰਦਾ ਜਿਹੜਾ ਸੀਗਾ ਅਰਵਿੰਦ ਖੰਨਾ ਜੀ ਦੇ ਕਾਫਲੇ ਦੇ ਨਾਲ ਤੁਰਿਆ ਹੋਇਆ ਸੀਗਾ। ਕੱਲ੍ਹ ਵੀ ਭਵਾਨੀਗੜ੍ਹ ਪ੍ਰੋਗਰਾਮ ਅਰਵਿੰਦ ਖੰਨਾ ਜੀ ਦੇ ਸਾਨੂੰ ਦੇਖਣ ਨੂੰ ਮਿਲੇ ਨੇ। ਵਿਰੋਧਤਾ ਦੇ ਬਾਵਜੂਦ ਵੀ ਮਤਲਬ ਜਿਹੜੀ ਹਵਾ ਹੈਗੀ ਹੈ ਤਾਂ ਜਦ ਮਤਲਬ ਲੋਕਾਂ ਦਾ ਜਿਹੜਾ ਰੁਝਾਨ ਹੈਗਾ ਉਹ ਬੀਜੇਪੀ ਵੱਲ ਹੀ ਹੈ।
ਸਹੀ ਹੈ। ਤਾਂ ਕੀ ਲੱਗਦਾ ਚੌਵੀ ਗਰੰਟੀਆਂ ਮੋਦੀ ਜੀ ਨੇ ਜਾਰੀ ਕੀਤੀਆਂ ਨੇਗੀਆਂ, ਤਾਂ ਉਹਨਾਂ ਦਾ ਪਹਿਲਾਂ ਤੋਂ ਚੱਲਦੀਆਂ ਸੀ, ਕਿੰਨਾ ਕੁ ਲਾਭ ਹੋਇਆ?
ਮੋਦੀ ਸਾਹਿਬ ਦੀ ਜਿਹੜੀ ਗਰੰਟੀ ਪਹਿਲਾਂ ਵੀ ਚੱਲ ਰਹੀ ਸੀ, ਅੱਗੇ ਵੀ ਚੱਲ ਰਹੀਆਂ ਨੇ, ਉਹਨਾਂ ਦਾ ਹਰੇਕ ਵਰਗ ਨੂੰ ਲਾਭ ਮਿਲ ਰਿਹਾ, ਚਾਹੇ ਉਹ ਗਰੀਬਾਂ ਨੂੰ ਅੰਨ ਯੋਜਨਾ ਹੋਵੇ, ਚਾਹੇ ਉਹਨਾਂ ਦਾ ਆਯੁਸ਼ਮਾਨ ਕਾਰਡ ਦਾ ਹੋਵੇ, ਚਾਹੇ ਕਿਸਾਨਾਂ ਨੂੰ ਜਿਹੜਾ ਕਿਸਾਨ ਨਿਧੀ ਯੋਜਨਾ ਦੇ ਤਹਿਤ ਪੈਸਾ ਮਿਲ ਰਿਹਾ ਉਹ ਰੈਗੂਲਰ ਮਿਲਦਾ ਆ ਰਿਹਾ। ਮੋਦੀ ਜੀ ਦੀਆਂ ਜਿਹੜੀਆਂ ਗਰੰਟੀਆਂ ਨੇ ਉਹ ਜਿਵੇਂ ਉਹਨਾਂ ਨੇ ਦਿੱਤੀਆਂ ਨੇ ਉਹ ਪੂਰੀਆਂ ਕਰਦੇ ਵੀ ਆ ਰਹੇ ਨੇ ਤੇ ਅਗਲੀਆਂ ਗਰੰਟੀਆਂ ਨੂੰ ਵੀ ਉਹ ਪੂਰਾ ਕਰਨਗੇ।
ਸਹੀ ਹੈ। ਤਾਂ ਲੱਗਦਾ ਇਸ ਵਾਰ ਚਾਰ ਸੌ ਪਾਰ?
ਬਿਲਕੁਲ ਚਾਰ ਸੌ ਪਾਰ ਹੋਏਗਾ ਜੀ। ਦੇਖੋ ਤੁਸੀਂ, ਮੇਰੇ ਖਿਆਲ ਵੀ ਮੇਰੀ ਨਜ਼ਰ 'ਚ ਜਦੋਂ ਤੱਕ ਮੈਨੇ ਦੇਖਿਆ ਵੀ ਪਹਿਲੀ ਵਾਰ ਦੇਖਿਆ ਕਿ ਐਮਪੀ ਦੀ ਇਲੈਕਸ਼ਨ ਦੇ ਵਿੱਚ ਵੀ ਮਤਲਬ ਕੈਂਡੀਡੇਟ ਨੂੰ ਜਿਹੜੀ ਹੈ ਬਿਨਾਂ ਚੋਣ ਲੜੇ ਖਾਤਾ ਖੁੱਲ੍ਹਿਆ, ਜਿਹਦਾ ਕਿ ਸੂਰਤ ਦੇ ਵਿੱਚ ਅਸੀਂ ਦੇਖਿਆ, ਹੋਰ ਵੀ ਇੱਕ ਦੋ ਥਾਂ ਤੇ ਦੇਖਿਆ ਕਿ ਜਿਹੜਾ ਬਿਨਾਂ ਇਲੈਕਸ਼ਨ ਤੋਂ ਹੀ ਬੀਜੇਪੀ ਦੇ ਐਮਪੀ ਮਤਲਬ ਜਿੱਤ ਚੁੱਕੇ ਨੇ।
ਇਸ ਵਾਰ ਲੱਗਦਾ ਫਿਰ ਚਾਰ ਸੌ ਪਾਰ?
ਬਿਲਕੁਲ ਚਾਰ ਸੌ ਪਾਰ ਹੋਣਾ ਜੀ, ਸਰਕਾਰ ਫਾਈਨਲ ਬਣਨੀ ਹੈ ਜੀ।
ਅੱਜ ਰਾਮ ਮੰਦਰ ਦਾ ਬੈਨੀਫਿਟ ਮਿਲੂਗਾ ਪ੍ਰਧਾਨ?
ਰਾਮ ਮੰਦਰ ਦਾ ਬੈਨੀਫਿਟ ਵੀ ਮਿਲੂਗਾ ਜੀ। ਬਾਕੀ ਜਿਹੜਾ ਇਹ ਵੀ ਮੋਦੀ ਸਰਕਾਰ ਹੈ, ਮੋਦੀ ਸਰਕਾਰ ਦਾ ਹਰੇਕ ਧਰਮ ਦੇ ਨਾਲ ਹੀ ਹੈ। ਦੇਖੋ ਤੁਸੀਂ ਕਰਤਾਰਪੁਰ ਦਾ ਲਾਂਘਾ ਵੀ ਖੋਲ੍ਹਿਆ, ਇਹ ਵੀ ਆ ਬਾਲ ਦਿਵਸ ਤੇ ਤੁਸੀਂ ਦੇਖਿਆ, ਉਹ ਵੀ ਉਹਨਾਂ ਨੇ ਮਤਲਬ ਸ਼ਹੀਦਾਂ ਦੇ ਉਹਦੇ ਕੀਤਾ ਆਪਣਾ ਸਨਮਾਨ ਦਿੱਤਾ ਉਹਨਾਂ ਨੂੰ।
ਤਾਂ ਸੰਗਰੂਰ ਸੀਟ ਵੀ ਬੀਜੇਪੀ ਲੈ ਕੇ?
ਬਿਲਕੁਲ ਜੀ, ਸੰਗਰੂਰ ਸੀਟ ਕੀ ਅਸੀਂ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਲੈ ਜਾਵਾਂਗੇ।